ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਜਸਾਨ ਸਭ ਦਾ ਸਵਾਗਤ ਕਰਦਾ ਹੈ। ਲਗਾਤਾਰ ਮਨੁੱਖਤਾ ਦੀ ਸੇਵਾ ਲਈ ਕਈ ਸੰਸਥਾਵਾਂ ਅੱਗੇ ਆ ਕੇ ਉਪਰਾਲੇ ਕਰ ਰਹੀਆਂ ਨੇ। ਇਸੇ ਤਹਿਤ ਹੀ ਪ੍ਰਗਤੀ ਵੈਲਫੇਅਰ ਸੁਸਾਇਟੀ ਵੱਲੋਂ ਵੀ ਉਪਰਾਲਾ ਕੀਤਾ ਗਿਆ। ਉਹਨਾਂ ਦੇ ਪੰਜ ਸਾਲ ਪੂਰੇ ਹੋਣ ਦੇ ਉੱਪਰ ਉਹਨਾਂ ਵੱਲੋਂ ਇੱਕ ਖਾਸ ਕੈਂਪ ਲਾਇਆ ਗਿਆ। ਉਹਨਾਂ ਵੱਲੋਂ ਅੰਗਹੀਣਾਂ ਨੂੰ ਟਰਾਈਸਾਈਕਲ ਅਤੇ ਲੋੜਵੰਦ ਬੱਚਿਆਂ ਨੂੰ ਸਾਈਕਲ ਦਿੱਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਸੰਸਥਾ ਦੇ ਮੈਂਬਰ ਨੇ ਕਿਹਾ ਕਿ ਪੰਜ ਸਾਲ ਦਾ ਸਮਾਂ ਪ੍ਰਗਤੀ ਸੁਸਾਇਟੀ ਨੂੰ ਹੋ ਚੁੱਕਿਆ ਹੈ ਅਤੇ ਲਗਾਤਾਰ ਉਹ ਲੋਕਾਂ ਦੀ ਸੇਵਾ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਲੋੜਵੰਦਾਂ ਨੂੰ ਰਾਸ਼ਨ ਵੀ ਦਿੱਤਾ ਜਾਂਦਾ ਹੈ ਅਤੇ ਲੋੜਵੰਦ ਬੱਚਿਆਂ ਦੀ ਪੜ੍ਹਾਈ ਵੀ ਕਰਾਈ ਜਾਂਦੀ ਹੈ, ਉਹਨਾਂ ਨੂੰ ਕੋਰਸ ਵੀ ਕਰਾਏ ਜਾਂਦੇ ਹਨ ਅਤੇ ਕੋਚਿੰਗ ਵੀ ਦਿੱਤੀ ਜਾਂਦੀ ਹੈ। ਅਤੇ ਉਹਨਾਂ ਵੱਲੋਂ ਹੁਣ ਇੱਕ ਖਾਸ ਉਪਰਾਲਾ ਕੀਤਾ ਗਿਆ, ਜਿਨ੍ਹਾਂ ਲੋੜਵੰਦਾਂ ਨੂੰ ਸਾਈਕਲ ਦੀ ਜ਼ਰੂਰਤ ਸੀ ਬੱਚਿਆਂ ਨੂੰ, ਉਹਨਾਂ ਨੂੰ ਸਾਈਕਲ ਦਿੱਤੇ ਗਏ ਨੇ ਅਤੇ ਅੰਗਹੀਣਾਂ ਨੂੰ ਅ, ਜਿਹੜਾ ਟਰਾਈਸਾਈਕਲ ਦਿੱਤੇ ਗਏ ਨੇ। ਉਹਨਾਂ ਦੀ ਸੰਸਥਾ ਵੱਲੋਂ ਲਗਾਤਾਰ ਅਜਿਹਾ ਉਪਰਾਲਾ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਸੁਸਾਇਟੀ ਦੇ ਮੈਂਬਰ ਨੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਿਆਜ਼ਪ੍ਰੀਤ ਸਿੰਘ ਹੈ ਜੀ। ਮੈਂ ਪ੍ਰਗਤੀ ਵੈਲਫੇਅਰ ਸੁਸਾਇਟੀ ਦਾ ਮੈਂਬਰ ਹਾਂ। ਅੱਜ ਆਪਣੀ ਸੰਸਥਾ ਨੂੰ ਚੱਲਦੇ ਪੰਜ ਸਾਲ ਹੋ ਗਏ। ਉਸ ਦੇ ਆਪਾਂ ਆਪਣੇ ਭਰਾਵਾਂ ਸਾਰੇ ਸਾਥੀਆਂ ਸਹਿਯੋਗ ਨਾਲ ਅੱਜ ਆਪਾਂ ਚਾਲੀ ਦੇ ਕਰੀਬ ਜੋ ਅਪਾਹਿਜ ਅੰਗਹੀਣ ਵੀਰ ਆ, ਉਹਨਾਂ ਨੂੰ ਆਪਾਂ ਟਰਾਈਸਾਈਕਲ ਦੇ ਰਹੇ ਹਾਂ ਅਤੇ ਵੀਹ ਦੇ ਕਰੀਬ ਆਪਾਂ ਬੱਚਿਆਂ ਨੂੰ ਜੋ ਕਿ ਆਪਾਂ ਉਹਨਾਂ ਨੂੰ ਸਾਈਕਲ ਦੇ ਰਹੇ ਹਾਂ, ਜੋ ਕਿ ਮਤਲਬ ਲੋੜਵੰਦ ਬੱਚਿਆਂ ਨੇ ਉਹਨਾਂ ਨੂੰ ਅ, ਸਾਈਕਲ ਦੇ ਰਹੇ ਹਾਂ। ਇਹ ਆਪਣੀ ਸੰਸਥਾ ਨੂੰ ਅੱਜ ਪੂਰੇ ਪੰਜ ਸਾਲ ਹੋ ਗਏ। ਕਰੋਨਾ ਤੋਂ ਇੱਕ ਸਾਲ ਪਹਿਲਾਂ ਨਹੀਂ ਚੱਲੀ ਸੀ, ਜੋ ਕਿ ਜਿਸ ਦਾ ਪਹਿਲਾਂ ਮੋਟਿਵ ਸੀਗਾ ਮਾਨਵ ਵਿਕਾਸ ਕੇਂਦਰ, ਜਿਸ ਦਾ ਪਹਿਲਾ ਮੋਟਿਵ ਸੀਗਾ ਕਿ ਆਪਾਂ ਮਤਲਬ ਬੱਚਿਆਂ ਨੂੰ ਮੁੱਢਲੀ ਵਿੱਦਿਆ ਫ੍ਰੀ ਦੇਣੀ ਹੈ ਕਿ plus one, plus two, medical, non medical ਉਹਨਾਂ ਦੀ ਜਿਹੜੀ ਵਿੱਦਿਆ ਹੁੰਦੀ ਹੈ ਜਾਂ ਕੰਪਿਊਟਰ ਕਲਾਸਿਸ, ਸਪੋਕਨ ਕਲਾਸਿਸ, ਉਹ ਆਪਾਂ ਬਿਲਕੁਲ ਫ੍ਰੀ ਦੇਣੀ ਹੈ। ਪਰ ਉਸ ਤੋਂ ਬਾਅਦ ਜਦੋਂ ਕ- ਮਹਾਂਮਾਰੀ ਦਾ ਕਾਲ ਪੈ ਗਿਆ, ਉਸ ਤੋਂ ਬਾਅਦ ਅਸੀਂ ਸੋਚਿਆ ਕਿ ਮਤਲਬ ਜਿਹੜੇ ਮਰੀਜ਼ ਆ ਉਹਨਾਂ ਦੇ ਫਿਰ ਅਸੀਂ ਘਰੇ ਤਿੰਨ ਟਾਈਮ ਪੌਸ਼ਟਿਕ ਖਾਣਾ ਪਹੁੰਚਾਉਣਾ ਸ਼ੁਰੂ ਕੀਤਾ। ਉੱਥੋਂ ਆਪਣੀ ਸੰਸਥਾ ਦੀ ਸ਼ੁਰੂਆਤ ਹੋਈ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਮਰੀਜ਼ ਸ਼ੁਰੂ ਹੋਣ ਲੱਗੇ, ਉਹਨਾਂ ਨੇ ਸਾਡੇ ਤੋਂ ਸੁੱਕੇ ਰਾਸ਼ਨ ਦੀ ਮੰਗ ਕੀਤੀ। ਫਿਰ ਉਹਨਾਂ ਨੂੰ ਆਪਾਂ ਮਹੀਨੇ ਦੇ ਮਹੀਨੇ ਜਿੰਨਾ ਮਤਲਬ ਪਰਿਵਾਰ ਮੈਂਬਰ ਦੇ ਹਿਸਾਬ ਨਾਲ ਮਹੀਨੇ ਦਾ ਰਾਸ਼ਨ ਪ੍ਰੋਵਾਈਡ ਕਰਦੇ ਸੀਗੇ। ਹੌਲੀ ਹੌਲੀ ਮਤਲਬ ਭਰਾਵਾਂ ਦੇ ਸਹਿਯੋਗ ਨਾਲ ਐਂ ਕੰਮ ਵੱਧਦਾ ਗਿਆ। ਫਿਰ ਜਿਵੇਂ ਕੋਈ ਪਰਿਵਾਰ ਸੀਗਾ ਜਿਹੜੇ ਬੇਘਰ ਮਤਲਬ ਘਰ ਢਹਿ ਜਾਂਦੇ ਸੀ ਮੌਸਮ ਖਰਾਬ ਕਰਕੇ ਜਾਂ ਕੁਛ ਵੀ ਕੁਛ ਵੀ ਹੁੰਦਾ ਸੀ, ਘਰ ਪਾ ਨਹੀਂ ਪਾ ਪਾ ਰਹੇ ਸੀ, ਉਹਨਾਂ ਨੂੰ ਛੱਤਾਂ ਪਾ ਕੇ ਦੇ ਰਹੇ ਸੀ, ਉਹਨਾਂ ਨੂੰ ਘਰ ਪਾ ਕੇ ਦਿੱਤੇ ਸੀ। ਮਤਲਬ ਉਸ ਤੋਂ ਬਾਅਦ ਲੋੜਵੰਦ ਬੱਚਿਆਂ ਨੂੰ ਸਕੂਲਾਂ ਵਿੱਚ ਕਿਤਾਬਾਂ ਵੰਡੀਆਂ। ਫਿਰ ਉਹ ਤੋਂ ਬਾਅਦ ਆਪਾਂ ਇਹ ਆਪਣਾ ਸ਼ੁਰੂ ਕੀਤਾ ਮਾਨਵ ਵਿਕਾਸ ਕੇਂਦਰ। ਉਹਦੇ ਵਿੱਚ ਆਪਾਂ plus one, plus two, medical, non medical ਬੱਚਿਆਂ ਨੂੰ
ਸੋ ਸਭ ਤੋਂ ਪਹਿਲਾਂ ਤਾਂ Waheguru ji ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਉਸ ਵਾਹਿਗੁਰੂ, ਉਸ ਪਰਮੇਸ਼ਰ ਨੂੰ ਯਾਦ ਕਰ ਲੈਣਾ ਚਾਹੀਦਾ ਜੀ, ਜਿਹਦੀ ਰਹਿਮਤ ਦੇ ਸਦਕਾ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ।
ਜਿਹੜੀਆਂ ਆਪਣੀ ਕੋਚਿੰਗ ਕਲਾਸਾਂ ਹੁੰਦੀਆਂ ਬਿਲਕੁਲ ਫ੍ਰੀ ਦਿੱਤੀਆਂ ਜੀ। ਉਹਨਾਂ ਨੂੰ plus one, plus two, medical, non medical ਨੂੰ ਕੋਚਿੰਗ ਕਲਾਸਾਂ ਬਿਲਕੁਲ ਆਪਾਂ ਫ੍ਰੀ ਦੇ ਰਹੇ ਹਾਂ ਜੀ।
ਕਿ ਮੈਂ ਕਿਹਾ ਮੇਰਾ ਮਨ ਸੀ ਉੱਚਾ,
ਉਸ ਤੋਂ ਬਾਅਦ ਸਪੋਕਨ ਇੰਗਲਿਸ਼ ਇੱਕ ਸਾਲ ਦੇ ਕਰੀਬ ਆਪਾਂ ਆਈਲੈਟਸ ਦੀਆਂ ਕਲਾਸਾਂ ਬਿਲਕੁਲ ਫ੍ਰੀ ਦਿੱਤੀਆਂ ਜੀ। ਹੁਣ spoken English, computer classes, plus one, plus two, medical, non medical, accounting ਦੀਆਂ ਕਲਾਸਾਂ ਆਪਾਂ ਬਿਲਕੁਲ ਫ੍ਰੀ ਦੇ ਰਹੇ ਹਾਂ ਜੀ।
ਕਿ ਸੱਚ ਕੀ ਜਗ੍ਹਾ ਸਭ ਕੀ ਜਗ੍ਹਾ ਉੱਚਾ ਹੋ।
ਆਪਾਂ ਤਾਰਾ ਪੈਲਸ ਕੋਲੇ ਆਪਣਾ ਸੈਂਟਰ ਹੈ ਜੀ ਮਾਨਵ ਵਿਕਾਸ ਕੇਂਦਰ। ਤੇ ਹੁਣ ਬਸ ਜੋ ਵੀ ਆਪਣੇ ਤੋਂ ਸਹਾਇਤਾ ਹੋ ਰਹੀ ਹੈ, ਜਿੱਥੇ ਵੀ ਆਪਾਂ ਪਹੁੰਚ ਕਰ ਸਕਦੇ ਹਾਂ ਜੀ, ਕਰਦੇ ਹਾਂ। ਕਰੋਨਾ ਦੇ ਵਿੱਚ ਵੀ ਅਸੀਂ ਮਤਲਬ ਸ਼ੁਰੂਆਤ ਤੋਂ ਹੀ ਸੋਚਿਆ ਸੀਗਾ ਕਿ ਜਿੰਨਾ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੀਏ ਉਨੀ ਆਪਾਂ ਕੋਸ਼ਿਸ਼ ਕੀਤੀ। ਉਦੋਂ ਲੋਕਾਂ ਦੇ ਮਨ 'ਚ ਡਰ ਸੀਗਾ ਕਿ ਮਤਲਬ ਬਹੁਤ ਜ਼ਿਆਦਾ ਡਰੇ ਹੋਏ ਸੀ। ਆਪਾਂ ਫਿਰ ਘਰ ਘਰ ਜਾ ਕੇ ਕੈਂਪੇਨ ਕੀਤੀ ਉਹਨਾਂ ਦੀ, ਉਹਨਾਂ ਦੇ ਇੰਜੈਕਸ਼ਨ ਆਪਾਂ ਘਰ ਘਰ ਜਾ ਕੇ ਲਵਾਏ। ਆਪਣੇ ਸਿਵਲ ਸਿਵਲ ਹਸਪੀਟਲ ਦੇ ਅਫਸਰ ਸਿਵਲ ਹਸਪੀਟਲ ਦੇ ਅਫਸਰ ਡਾਕਟਰ ਚੰਦਰ ਸ਼ੇਖਰ ਜੀ, ਡਾਕਟਰ ਵਿਸ਼ਵਦੀਪ ਜੀ, ਉਹਨਾਂ ਦੇ ਸਹਿਯੋਗ ਨਾਲ ਆਪਾਂ ਅੱਡ ਅੱਡ ਮੁਹੱਲਿਆਂ ਦੇ ਵਿੱਚ ਜਾ ਕੇ ਵੈਕਸੀਨ ਕੈਂਪ ਲਗਾਏ। ਉਹਨਾਂ ਦੇ ਸਹਿਯੋਗ ਨਾਲ ਆਪਾਂ ਕਰੀਬ ਅੱਠ ਹਜ਼ਾਰ ਦੇ ਕਰੀਬ ਆਪਾਂ ਮਰੀਜ਼ਾਂ ਦੇ ਵੈਕਸੀਨੇਸ਼ਨ ਕਰਵਾਈ ਅਤੇ ਉਸ ਤੋਂ ਬਾਅਦ ਉਹਨਾਂ ਨਾਲ ਇਹ ਕੈਂਪ ਸੀ ਜੋ ਬਾਰਾਂ ਵਜੇ ਤੱਕ ਲੱਗਦਾ ਸੀ, ਫਿਰ ਆਪਾਂ ਉਸ ਦੀ ਮਨਿਆਦ ਵਧਾ ਕੇ ਚਾਰ ਵਜੇ ਤੱਕ ਕਰਾਈ। ਫਿਰ ਉਹਨਾਂ ਦੇ ਸਹਿਯੋਗ ਨਾਲ, ਮਤਲਬ ਇਹੋ ਜਿਹੇ ਨਿੱਕੇ ਮੋਟੇ ਕੰਮਾਂ ਨੂੰ ਜੋੜ ਜੋੜ ਕੇ ਅੱਜ ਆਪਾਂ ਨੂੰ ਪੰਜ ਸਾਲ ਹੋ ਗਏ।
ਸਰ, ਜੇ ਮੰਨ ਕੇ ਚਲੋ ਕੋਈ ਲੋੜਵੰਦ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ ਤਾਂ ਕਿੱਦਾਂ ਕਰ ਸਕਦਾ?
ਆਪਣਾ ਹੀ ਹੁਣ ਅ, ਆਪਣੇ ਜਿਹੜੇ ਬੈਨਰ ਲੱਗੇ ਹੋਏ, ਫਲੈਕਸ ਲੱਗੇ ਹੋਏ, ਉਹਨਾਂ ਦੇ ਥੱਲੇ ਨੰਬਰ ਲੱਗਿਆ ਹੋਇਆ ਜੀ ਵੈਸੇ ਵੀ, ਤੇ ਉਹ ਵੀ ਆਪਾਂ ਤੋਂ ਨੰਬਰ ਪ੍ਰੋਵਾਈਡ ਕਰ ਦਿੰਦੇ ਆ। ਬਾਕੀ ਆਪਣਾ ਉੱਥੇ ਤਾਰਾ ਪੈਲਸ 'ਚ ਆਉਂਗੇ, ਉੱਥੇ ਵੀ ਆਪਣੀ ਬਾਹਰ ਫਲੈਕਸ ਲੱਗੀ ਹੋਈ ਹੈ ਬਹੁਤ ਵੱਡੀ, ਉਸ ਦੇ ਥਰੂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ।